ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜੇਕਰ ਗੱਲ ਕੀਤੀ ਜਾਵੇ ਤਾਂ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਪੁੱਛਗਿੱਛ ਆ ਉਹ ਲਗਾਤਾਰ ਚੱਲ ਰਹੀ ਸੀ। ਤਾਂ ਆਖਰਕਾਰ ਰਿਮਾਂਡ ਲੈਣ ਤੋਂ ਬਾਅਦ ਨਾਭਾ ਦੇ ਸਿਕਿਉਰਿਟੀ ਜੇਲ੍ਹ ਦੇ ਵਿੱਚ ਜਿਹੜਾ ਉਹਨਾਂ ਨੂੰ ਭੇਜ ਦਿੱਤਾ ਗਿਆ। ਤਾਂ ਆਖਰਕਾਰ ਕਿੰਨੇ ਦਿਨ ਜਿਹੜਾ ਉਹ ਜੇਲ੍ਹ ਦੇ ਵਿੱਚ ਰਹਿਣਗੇ, ਕੀ ਕੁਝ ਬਰਾਮਦਗੀ ਹੋਈ ਹੈ ਤੇ ਉਸ ਤੋਂ ਬਾਅਦ ਅਕਾਲੀ ਦਲ ਦੇ ਲੀਡਰ ਸਾਹਿਬਾਨ ਕੀ ਕਹਿ ਰਹੇ ਨੇ, ਵਕੀਲ ਦਾ ਪੱਖ ਕੀ ਹੈ, ਇਹ ਸਾਰੀਆਂ ਅਸੀਂ ਗੱਲਾਂ ਬਾਤਾਂ ਤੁਹਾਨੂੰ Bolda Punjab ਦੇ ਵਿੱਚ ਸੰਖੇਪ ਰੂਪ ਦੇ ਵਿੱਚ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਮੇਰੇ ਨਾਲ ਹਰ ਵਾਰ ਦੀ ਤਰ੍ਹਾਂ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ। ਰੁਪਾਣਾ ਜੀ, ਹੁਣ ਅਪਡੇਟ ਕੀ ਹੈ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਨੂੰ ਲੈ ਕੇ? ਬੜੀਆਂ ਵੱਡੀਆਂ ਜਿਹੜੀਆਂ ਗੱਲਾਂ ਕਹੀਆਂ ਗਈਆਂ ਸੀ ਕਿ ਬਿਕਰਮ ਸਿੰਘ ਮਜੀਠੀਆ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਕਦੇ ਇੱਕ ਥਾਂ ਤੇ ਲੈ ਕੇ ਜਾ ਰਹੇ, ਕਦੇ ਦੂਜੇ ਥਾਂ ਤੇ ਲੈ ਕੇ ਜਾ ਰਹੇ ਨੇ। ਇਹ ਵੀ ਦੱਸਿਆ ਜਾ ਰਿਹਾ ਸੀ ਕਿ ਹਿਮਾਚਲ ਦੀ ਪਹਾੜੀਆਂ ਤੇ ਵੀ ਲੈ ਕੇ ਗਏ ਨੇ ਉਹਨਾਂ ਨੂੰ। ਕੁਝ ਬਰਾਮਦਗੀ ਹੋਈ ਹੈ ਕੁਝ?
ਦੇਖੋ, ਬਿਕਰਮ ਸਿੰਘ ਮਜੀਠੀਆ ਵਾਲਾ ਬੜਾ ਹਾਈ ਪ੍ਰੋਫਾਈਲ ਕੇਸ ਹੈ।
ਹੂੰ
ਪਹਿਲਾਂ ਵੀ ਗ੍ਰਿਫਤਾਰੀ ਹੋਈ ਸੀ, ਡਰੱਗਜ਼ ਕੇਸ ਨੂੰ ਲੈ ਕੇ ਪਰਚਾ ਦਰਜ ਕੀਤਾ ਸੀ, ਜਿਹਦੇ 'ਚ ਦੱਸਿਆ ਜਾ ਰਿਹਾ ਵੀ ਅਜੇ ਤੱਕ ਚਲਾਨ ਨਹੀਂ ਪੇਸ਼ ਹੋਇਆ ਚਾਰ ਸਾਢੇ ਚਾਰ ਸਾਲ ਤੋਂ ਬਾਅਦ।
ਹੂੰ
ਤੇ ਉਸ ਮਾਮਲੇ 'ਚ ਵੀ ਜ਼ਮਾਨਤ ਮਿਲੀ, ਪਰ ਮਿਲੀ ਸੀ ਲਗਭਗ ਛੇ ਸੱਤ ਮਹੀਨੇ ਜੇਲ੍ਹ 'ਚ ਬਾਅਦ ਸੁਪਰੀਮ ਕੋਰਟ ਤੋਂ ਮਿਲੀ ਸੀ।
ਹੂੰ
ਹੁਣ ਉਸੇ ਤਰ੍ਹਾਂ ਇੱਕ ਜਿਹੜਾ ਨਵਾਂ ਮਾਮਲਾ ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਦਰਜ ਕੀਤਾ ਹੈ, ਉਸ ਕੇਸ ਦੇ ਵਿੱਚ ਪੱਚੀ ਜੂਨ ਨੂੰ ਗ੍ਰਿਫਤਾਰੀ ਹੋਈ ਸੀ ਤੇ ਅੱਜ ਉਹਨਾਂ ਨੂੰ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਕੇਂਦਰੀ ਜੇਲ੍ਹ ਨਾਭਾ 'ਚ ਭੇਜਤਾ।
ਹੂੰ ਬਿਲਕੁਲ।
ਹੁਣ ਕੀ ਹੈ ਕਿ ਦੋਵਾਂ ਧਿਰਾਂ ਜਿਹੜੀਆਂ, ਬਚਾਅ ਪੱਖ ਤੇ ਸਰਕਾਰੀ ਵਕੀਲ, ਉਹ ਆਹਮੋ ਸਾਹਮਣੇ ਆ।
ਹੂੰ ਬਿਲਕੁਲ।
ਬਚਾਅ ਪੱਖ ਕਹਿੰਦਾ ਹੈ ਕਿ ਅੱਜ ਅਦਾਲਤ ਦੇ ਵਿੱਚ ਸਰਕਾਰੀ ਵਕੀਲ ਨੇ ਜਾ ਕੇ ਕਹਿ ਦਿੱਤਾ ਸਰਕਾਰ ਤਰਫੋਂ, ਵਿਜੀਲੈਂਸ ਤਰਫੋਂ, ਕਿ ਹੁਣ ਅਸੀਂ ਸਾਨੂੰ ਇਹਨਾਂ ਦੇ ਰਿਮਾਂਡ ਦੀ ਲੋੜ ਨਹੀਂ, ਵੀ ਇਹਦਾ ਮਤਲਬ ਕਿ ਉਹਨਾਂ ਨੂੰ ਹੁਣ ਕੁਝ ਬਰਾਮਦ ਨਹੀਂ ਹੋਇਆ।
ਹੂੰ
ਪਰ ਜਿਹੜੀ ਸਰਕਾਰੀ ਧਿਰ ਹੈ, ਉਹ ਇਹ ਵਕੀਲ ਇਹ ਗੱਲ ਕਹਿ ਰਹੇ ਹੈ, ਉਹਨਾਂ ਦਾ ਤਰਕ ਹੈ ਕਿ ਪਹਿਲਾਂ ਧਰਾ ਧਾਰਾ ਹੁੰਦੀ ਸੀ ਆਈਪੀਸੀ ਤੇ ਹੁਣ ਬਣ ਗਈ ਹੈ ਬੀਐਨਐਸ।
ਹੂੰ ਹੂੰ ਹੂੰ
ਬੀਐਨਐਸ ਦੇ ਤਹਿਤ ਕਿਸੇ ਨੂੰ ਵੀ ਪੰਦਰਾਂ ਦਿਨ ਦੇ ਦਿਨਾਂ ਤੋਂ ਵੱਧ ਰਿਮਾਂਡ ਤੇ ਨਹੀਂ ਲਿਆ ਜਾ ਸਕਦਾ। ਇਹ ਸਾਡੀ ਨਵੀਂ ਇੰਡੀਅਨ ਦੀ ਜਿਹੜੀ ਬੀਐਨਐਸ ਜਿਹੜੀ ਧਾਰਾ ਜਿਹੜੀ ਆ, ਉਹ ਆਈਪੀਐਸ ਤੋਂ ਬੀਐਨਐਸ ਬਣੀ ਆ, ਉਹਦੇ ਕਾਨੂੰਨ 'ਚ ਸੀ।
ਆ ਪਿੱਛੇ ਜੇ ਕਾਨੂੰਨ ਚੇਂਜ ਕੀਤੇ ਗਏ ਸੀ ਪਹਿਲੇ।
ਹੁਣ ਪੰਦਰਾਂ ਦਿਨ ਤੋਂ ਵੱਧ ਰਿਮਾਂਡ ਨਹੀਂ ਲੈ ਸਕਦੇ, ਪਰ ਉਹਦੇ 'ਚ ਇੱਕ ਤਰਤੀਬ ਇਹ ਵੀ ਕੀਤੀ ਗਈ ਸੀ ਵੀ ਪੰਦਰਾਂ ਦਿਨ ਨੂੰ ਤੁਸੀਂ ਤੋੜ ਤੋੜ ਕੇ ਲੈ ਸਕਦੇ ਹੋ।
ਹੂੰ ਹੂੰ ਤੇ
ਮੰਨ ਲਓ ਪਹਿਲਾਂ ਚਾਰ ਦਿਨ ਦਾ ਲੈ ਲਿਆ, ਫਿਰ ਜੇਲ੍ਹ ਭੇਜਤਾ, ਫਿਰ ਲਿਆਂਦਾ ਦਸ ਦਿਨ ਦਾ ਲੈ ਲਿਆ, ਫਿਰ ਇੱਕ ਦਿਨ ਲੈ ਲਿਆ।
ਆ ਫੇਰ ਲੈਣਾ।
ਤਾਂ ਸਰਕਾਰੀ ਵਕੀਲ ਇਹ ਗੱਲ ਕਹਿ ਰਹੇ ਆ, ਇਹ ਆਪਣਾ ਤਰਕ ਰੱਖ ਰਹੇ ਆ ਕਿ ਉਹਨਾਂ ਦਾ ਸੱਤ ਦਿਨ ਦਾ ਰਿਮਾਂਡ ਪਹਿਲਾਂ ਮਿਲਿਆ, ਚਾਰ ਦਿਨ ਦਾ ਫੇਰ ਮਿਲਿਆ, ਟੋਟਲ ਹੋ ਗਏ ਗਿਆਰਾਂ ਦਿਨ, ਬਾਕੀ ਰਹਿ ਗਏ ਚਾਰ।
ਹੂੰ ਹੂੰ ਯਾ ਹੂੰ
ਉਹ ਕਹਿੰਦੇ ਵੀ ਸਾਡੀਆਂ ਟੀਮਾਂ ਅਲੱਗ-ਅਲੱਗ ਥਾਂ ਤੇ ਜਾ ਰਹੀਆਂ ਨੇ, ਅਲੱਗ-ਅਲੱਗ ਥਾਂ ਤੇ ਗਈਆਂ ਹੋਈਆਂ ਨੇ, ਕਿਤੋਂ ਜਾ ਕੇ ਵਾਪਸ ਆ ਗਈਆਂ, ਕਿਤੇ ਹਲੇ ਗਈਆਂ, ਕਿਉਂਕਿ ਟੀਮਾਂ ਕਾਫੀ ਬਣਾਈਆਂ ਹੋਈਆਂ ਇਸ ਮਾਮਲੇ 'ਚ।
ਹੂੰ ਬਿਲਕੁਲ।
ਹਿਮਾਚਲ, ਇਸ ਤੋਂ ਇਲਾਵਾ ਦਿੱਲੀ, ਦਿੱਲੀ ਤੋਂ ਬਿਨਾ ਹੋਰ ਜਿਹੜੇ ਕਈ ਥਾਂ ਦੇ ਉੱਪਰ ਆਪਾਂ ਲਾ ਲਓ ਗੋਰਖਪੁਰ ਹੈ ਯੂਪੀ ਦੇ ਵਿੱਚ ਜਿਹੜੀਆਂ, ਜਾਂ ਇਹਨਾਂ ਦੇ ਅੰਮ੍ਰਿਤਸਰ ਦੇ ਵੀ ਹੈਗੀਆਂ ਨੇ, ਤਾਂ ਮਜੀਠਾ ਦੇ ਵਿੱਚ ਵੀ ਹੈਗੀਆਂ, ਵੀ ਸਾਰੀਆਂ ਟੀਮਾਂ ਜਦੋਂ ਆਪਣੇ ਕਾਗਜ਼ਾਤ ਲੈ ਕੇ ਆਉਣਗੀਆਂ, ਜੇਕਰ ਸਾਨੂੰ ਲੋੜ ਪਈ, ਜ਼ਰੂਰਤ ਮਹਿਸੂਸ ਹੋਈ ਕਿ ਸਾਨੂੰ ਹੁਣ ਬਿਕਰਮ ਮਜੀਠੀਆ ਤੋਂ ਪੁੱਛਗਿੱਛ ਕਰਨੀ ਆ ਅਸੀਂ ਇਸ ਕਾਗਜ਼ ਦੇ ਤਹਿਤ ਜਾਂ ਜਿਹੜੀ ਆਹ ਚੀਜ਼ ਮਿਲੀ ਆ ਉਹ, ਤਾਂ ਉਹ ਕਹਿੰਦੇ ਵੀ ਜਿਹੜੇ ਚਾਰ ਦਿਨ ਅਜੇ ਬਾਕੀ ਪਏ ਆ, ਅਸੀਂ ਅਦਾਲਤ ਤੋਂ ਆਗਿਆ ਲੈ ਕੇ ਉਹ ਚਾਰ ਦਿਨ ਅਜੇ ਰਿਮਾਂਡ ਜਿਹੜਾ ਅਸੀਂ ਹੋਰ ਲੈ ਸਕਦੇ ਹਾਂ।
ਹੂੰ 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 ਹੂੰ
ਹੁਣ ਇਸ ਤੋਂ ਪਹਿਲਾਂ ਜਿਹੜੀਆਂ ਵਿਜੀਲੈਂਸ ਦੀਆਂ ਟੀਮਾਂ, ਜਿਵੇਂ ਤੁਸੀਂ ਕਿਹਾ ਵੀ ਉਹਨਾਂ ਨੂੰ ਹਿਮਾਚਲ ਲੈ ਕੇ ਗਏ ਮਸ਼ੋਬਰਾ ਦੇ ਵਿੱਚ, ਤਾਂ ਉੱਥੇ ਉਹ ਕਹਿੰਦੇ ਵੀ ਇਹਨਾਂ ਦੀ ਜਿਹੜੀ ਲਗਭਗ ਪੰਜ ਸੌ ਚਾਲੀ ਕਰੋੜ ਦੀ, ਪਹਿਲਾਂ ਦੱਸਿਆ ਗਿਆ ਕਹਿੰਦੇ ਹਜ਼ਾਰ ਏਕੜ ਜ਼ਮੀਨ ਹੈ ਜਿਹੜੀ ਹਿਮਾਚਲ ਦੇ ਵਿੱਚ ਦੱਸੀ ਜਾ ਰਹੀ ਹੈ ਇਹਦੇ ਆਸ-ਪਾਸ।
ਹੂੰ ਬਿਲਕੁਲ। ਹੂੰ
ਤਾਂ ਉਸ ਟਾਈਮ ਇੱਕ ਇਹ ਵੀ ਸੀ ਕਿ ਉੱਥੇ ਸ਼ਾਨਦਾਰ ਕੋਠੀ ਬਣੀ ਹੋਈ ਆ ਮਸ਼ੋਬਰਾ 'ਚ, ਵਿਜੀਲੈਂਸ ਕਹਿੰਦੀ ਆ ਵੀ ਉਹਨੂੰ ਤਾਲਾ ਲੱਗਿਆ ਸੀ।
ਹੂੰ
ਹੁਣ ਉੱਥੇ ਇਹ ਵੀ ਗੱਲ ਸਾਹਮਣੇ ਆਈ ਕਿ ਸਹਿਯੋਗ ਨਹੀਂ ਦਿੱਤਾ। ਬਚਾਅ ਪੱਖ ਕਹਿੰਦਾ ਕਿ ਬਿਕਰਮ ਮਜੀਠੀਆ ਚੌਵੀ ਇੰਟੂ ਸੱਤ ਤੁਹਾਡੀ ਕਸਟਡੀ 'ਚ ਆ, ਸਹਿਯੋਗ ਕਿਉਂ ਨਹੀਂ ਮਿਲਿਆ?
ਬਿਲਕੁਲ।
ਵਿਜੀਲੈਂਸ ਦੇ ਵਕੀਲ ਕਹਿੰਦੇ ਕਿ ਅਸੀਂ ਜਦੋਂ ਗਏ ਉੱਥੇ ਜਿੰਦਰਾ ਲੱਗਿਆ ਸੀ, ਜਿੰਦਰਾ ਤੋੜ ਨਹੀਂ ਦਿੱਤਾ।
ਹੂੰ
ਜਦੋਂ ਸਾਡੇ ਕੋਲ ਬਕਾਇਦਾ ਰਿਮਾਂਡ ਪੇਪਰ ਸੀਗੇ ਤੇ ਸਰਚ ਵਾਰੰਟ ਸੀਗੇ, ਜਦੋਂ ਅਸੀਂ ਉੱਥੋਂ ਦੀ ਪੁਲਿਸ ਨੂੰ ਦਿੱਤਾ ਤੇ ਪੁਲਿਸ ਅੱਗੋਂ ਕਹਿੰਦੀ ਹੈ ਬਿਕਰਮ ਮਜੀਠੀਆ ਦੀ ਕੰਸੈਂਟ ਲੈ ਰਹੀ ਹੈ ਕਿ ਤੁਸੀਂ ਤੋੜ ਲਈ ਕੰਸੈਂਟ ਦੇ ਰਹੇ ਹੋ, ਤਾਂ ਉਹ ਕਹਿੰਦੇ ਫਿਰ ਬਿਕਰਮ ਮਜੀਠੀਆ ਕਦੋਂ ਕਹੂਗਾ ਕੰਸੈਂਟ ਲਈ?
ਹੂੰ ਹੂੰ
ਤਾਂ ਇਸ ਕਰਕੇ ਉਹਨਾਂ ਨੇ ਮਨਾ ਕਰਤਾ।
ਹੂੰ
ਤਾਂ ਫਿਰ ਅਸੀਂ ਦੇਖਿਆ ਵੀ ਹੁਣ ਦੋਨਾਂ ਪੁਲਿਸ ਜਿਹੜੀ ਹਮ ਪੰਜਾਬ ਤੇ ਹਿਮਾਚਲ ਆਪਸ ਨਾਲ ਉਲਝ ਜੇ ਤੇ ਅਸੀਂ ਵਾਪਸ ਆ ਗਏ।
ਆ
ਤਾਂ ਦੋਨੋਂ ਧਿਰਾਂ ਜਿਹੜੇ ਆਪੋ ਆਪਣਾ ਜਿਹੜਾ ਪੱਖ ਰੱਖ ਰਹੀਆਂ ਨੇ। ਆਪਾਂ ਇੱਕ ਵਾਰੀ ਜਿਹੜੇ ਸਰਕਾਰੀ ਵਕੀਲਾਂ ਦਾ ਪੱਖ ਕੀ ਹੈ ਉਸ ਤੇ ਨਜ਼ਰ ਜ਼ਰੂਰ ਮਾਰਦੇ ਹਾਂ।
ਕੋਰਟ ਨੇ ਜਿਹੜਾ ਜੁਡੀਸ਼ੀਅਲ ਰਿਮਾਂਡ ਦੇ ਲਈ ਭੇਜਿਆ, ਉੱਨੀ ਜੁਲਾਈ ਜਿਹੜੀ ਹੈ ਅਗਲੀ ਤਰੀਕ ਹੈ ਜਿਹੜੀ ਜਿਹਦੇ ਉੱਤੇ ਪੇਸ਼ ਕਰਨਾ ਹੈ ਤੇ ਇਹਨਾਂ ਨੂੰ ਨਿਊ ਨਾਭਾ ਜੇਲ੍ਹ ਦੇ ਵਿੱਚ ਭੇਜਿਆ ਜਾਏਗਾ। ਉਸ ਤੋਂ ਇਲਾਵਾ ਕੋਰਟ ਦੇ ਵਿੱਚ ਕਾਫੀ ਜਿਹੜੇ ਸੀਗੇ ਆਲਰੇਡੀ ਕੇਸ ਡਾਇਰੀਜ਼ ਵਗੈਰਾ, ਕੇਸ ਫਾਈਲ ਸਾਰੀਆਂ ਦਿਖਾਈ ਗਈਆਂ ਸੀ ਤੇ ਕੋਰਟ ਨੇ ਉਹ ਸਾਰੀਆਂ ਦੇਖੀਆਂ ਨੇ, ਸਾਈਨ ਕੀਤੀਆਂ ਨੇ। ਤੇ ਦੂਸਰਾ ਜਿਹੜਾ ਕਾਫੀ ਇਨਵੈਸਟੀਗੇਸ਼ਨ ਦੇ ਵਿੱਚ ਕਾਫੀ ਚੀਜ਼ਾਂ ਨਿਕਲ ਕੇ ਆਈਆਂ ਨੇ ਡਿਊਰਿੰਗ ਇਹਦੇ ਪੀਰੀਅਡ ਦੇ ਵਿੱਚ, ਤੇ ਕਿਉਂਕਿ ਰਿਮਾਂਡ ਦਾ ਪੀਰੀਅਡ ਪੰਦਰਾਂ ਦਿਨ ਹੀ ਹੋ ਸਕਦਾ ਹੈ ਤੇ ਬਾਰਾਂ ਆਲਰੇਡੀ ਹੋ ਚੁੱਕੇ ਸੀ, ਤਾਂ ਜਿਹੜੇ ਬਾਕੀ ਤਿੰਨ ਦਿਨ ਨੇ ਵੀ ਅੱਗੇ ਜੇ ਰਿਕੁਆਇਰਮੈਂਟ ਰਹੇਗੀ ਤਾਂ ਆਲਰੇਡੀ ਕੋਰਟ ਦੇ ਸਬਮਿਸ਼ਨ ਕੀਤੀ ਹੋਈ ਹੈ ਕਿ ਜੇ ਅੱਗੇ ਲੋੜ ਪਏਗੀ ਜਿਸ ਟਾਈਮ ਦੇ ਉੱਤੇ ਤਾਂ ਤਿੰਨ ਦਿਨ ਦਾ ਦੁਬਾਰਾ ਜਿਹੜਾ ਪੁਲਿਸ ਰਿਮਾਂਡ ਲਿੱਤਾ ਜਾ ਸਕਦਾ ਹੈ। ਤੇ
ਤੁਹਾਡੇ ਵੱਲੋਂ ਕੋਈ ਰਿਮਾਂਡ ਦੀ ਡਿਮਾਂਡ ਕੀਤੀ ਗਈ ਸੀਗੀ ਕਿ ਤੁਸੀਂ ਕਿਹਾ ਕਿ ਪੰਦਰਾਂ ਦਿਨ ਤੱਕ ਦਾ ਰਿਮਾਂਡ ਹੋ ਸਕਦਾ ਹੈ?
ਨਹੀਂ ਨਹੀਂ,
ਅੱਜ ਸਿਰਫ ਜੁਡੀਸ਼ੀਅਲ ਰਿਮਾਂਡ ਦੇ ਲਈ ਕੀਤਾ ਗਿਆ ਸੀ।
ਹੁਣ ਇਦਾਂ ਜੀ ਕਿ ਨਵੇਂ ਕਾਨੂੰਨ ਦੇ ਅਧੀਨ ਨਵੇਂ ਕਾਨੂੰਨ ਦੇ ਅਧੀਨ ਇਨਵੈਸਟੀਗੇਸ਼ਨ ਏਜੰਸੀ ਕੋਲ ਪਾਵਰ ਹੁੰਦੀ ਹੈ, ਜਿਹਦੇ ਵਿੱਚ ਉਹ ਆਪਣਾ ਰਿਮਾਂਡ ਜਿਹੜਾ ਹੈਗਾ, ਜੇ ਦੁਬਾਰਾ ਲੋੜ ਪਏਗੀ ਤਾਂ ਅਸੀਂ ਕੋਰਟ 'ਚ ਐਪਲੀਕੇਸ਼ਨ ਲਗਾ ਕੇ ਦੁਬਾਰਾ ਵੀ ਲੈ ਸਕਦੇ ਹਾਂ। ਸੋ ਇਨਵੈਸਟੀਗੇਸ਼ਨ ਵਿੱਚ ਜੋ ਕੁਝ ਵੀ ਨਵਾਂ ਆਏਗਾ, ਉਹਦੇ ਆਧਾਰ ਤੇ ਉਹਨੂੰ ਐਨਾਲਾਈਜ਼ ਕਰਕੇ ਇਹ ਬੀਐਨਐਸਐਸ ਦੇ ਅਧੀਨ ਜਿਹੜੀ ਵੀ ਐਪਲੀਕੇਸ਼ਨ ਬਣਦੀ ਹੋਏਗੀ, ਅਸੀਂ ਉਹ ਕਰਾਂਗੇ। ਜੇ ਲੋੜ ਪਏਗੀ ਤਾਂ ਦੁਬਾਰਾ ਵੀ ਰਿਮਾਂਡ ਲਿਆ ਜਾਏਗਾ।
ਵੱਲੋਂ ਕਿਸ ਪ੍ਰਕਾਰ ਦੇ ਸਬੂਤ ਸਾਹਮਣੇ ਰੱਖੇ
ਕਿਸ ਪ੍ਰਕਾਰ ਦੀ ਜਿਹੜੀ ਜਾਂਚ ਕਰ ਲਈ?
ਅੱਜ ਅੱਜ ਜੁਡੀਸ਼ੀਅਲ ਰਿਮਾਂਡ ਮੰਗਿਆ ਗਿਆ ਜੀ, ਨਾਭਾ, ਨਿਊ ਨਾਭਾ ਜੇਲ੍ਹ ਜੀ।
ਸਰ, ਇਹਦੇ ਵਿੱਚ ਕਾਫੀ ਜਿਹੜੀ ਕਾਫੀ ਚੀਜ਼ਾਂ ਜਿਹੜੀਆਂ ਨੇ ਇਹਦੇ ਵਿੱਚ ਨਿਕਲ ਕੇ ਆਈਆਂ ਨੇ।
ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਸੀਏਸ ਦੀ ਜਿਹੜੀ ਰੇਡ ਕੀਤੀ ਗਈ ਸੀ, ਉੱਥੋਂ ਕਾਫੀ ਨਵੇਂ ਡਾਕੂਮੈਂਟਸ ਨਿਕਲ ਕੇ ਆਏ ਨੇ ਤੇ ਜਿਹੜੀ ਸ਼ਿਮਲਾ ਦੇ ਵਿੱਚ ਵੀ ਗਈ ਸੀ ਟੀਮ, ਗੋਰਖਪੁਰ ਗਈ ਸੀ ਟੀਮ ਤੇ ਹੋਰ ਦਿੱਲੀ ਦੇ ਵਿੱਚ ਕਾਫੀ ਜਗ੍ਹਾ ਦੇ ਉੱਤੇ ਰੇਡਸ ਵਗੈਰਾ ਕੀਤੀ ਗਈ, ਉਹਦੇ ਵਿੱਚ ਕਾਫੀ ਡਾਕੂਮੈਂਟਸ ਨਿਕਲ ਕੇ ਆਏ ਨੇ, ਜਿਹਦੇ ਵਿੱਚ ਇਹਨਾਂ ਦੇ ਆਪਣੇ ਕਾਗਜ਼ ਕੁਝ ਹੋਰ ਬੋਲਦੇ ਨੇ, ਜਿਹੜੇ ਉੱਥੋਂ ਨਿਕਲ ਕੇ ਆਏ ਨੇ ਉਹ ਹੋਰ ਬੋਲਦੇ ਨੇ। ਉਹ ਅਕੋਰਡਿੰਗਲੀ ਜਿਵੇਂ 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 ਟੀਮਸ ਦੀ ਰਿਪੋਰਟ ਆ ਰਹੀਆਂ ਨੇ, ਇਸੇ ਕਰਕੇ ਅੱਜ ਜਿਹੜਾ ਜੁਡੀਸ਼ੀਅਲ ਰਿਮਾਂਡ ਦੇ ਲਈ ਉਹਨਾਂ ਨੂੰ ਭੇਜਿਆ ਗਿਆ, ਸੋ that ਕਿ ਅੱਗੇ ਜਿਹੜੇ ਤਿੰਨ ਦਿਨ ਨੇ ਕਿ ਜੇ ਦੁਬਾਰਾ ਜਦੋਂ ਵੀ ਰਿਕੁਆਇਰਮੈਂਟ ਹੋਏਗੀ ਵੀ ਇਹਨਾਂ ਨੂੰ ਕਨਫਰੰਟ ਕਰਨਾ ਹੋਏਗਾ ਜਾਂ ਕਿਤੇ ਹੋਰ ਰੇਡ ਵਗੈਰਾ ਕਰਨੀ ਹੋਏਗੀ, ਤਾਂ ਉਦੋਂ ਇਹਨਾਂ ਨੂੰ ਤਿੰਨ ਦਿਨ ਲਈ ਦੁਬਾਰਾ ਜਿਹੜਾ ਕਾਲ ਕੀਤਾ ਜਾ ਸਕੇ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਉਹ ਸਰਕਾਰੀ ਵਕੀਲ ਦਾ ਪੱਖ ਸੁਣਿਆ ਤਾਂ ਕਿਤੇ ਨਾ ਕਿਤੇ ਸਰਕਾਰ ਜਿਹੜਾ ਇਸ ਮਾਮਲੇ ਨੂੰ ਲੈ ਕੇ ਜਿਹੜੀ ਹੈ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ, ਵੱਖ-ਵੱਖ ਜਗ੍ਹਾ ਤੇ ਉੱਪਰ ਸਰਚ ਵੀ ਕੀਤੀ ਗਈ ਹੈ, ਤਾਂ ਆਖਰਕਾਰ ਨਾਭਾ ਦੀ ਜੇਲ੍ਹ ਦੇ ਵਿੱਚ ਭੇਜਿਆ ਗਿਆ। ਰੁਪਾਣਾ ਜੀ, ਕਿਉਂਕਿ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਜਦੋਂ ਇਦਾਂ ਦਾ ਕੇਸ ਹੁੰਦਾ, ਜਦੋਂ ਸਰਕਾਰ ਜਾਂ ਵਿਜੀਲੈਂਸ ਜਾਂ ਕੋਈ ਵੀ ਅਦਾਰਾ ਇਸ ਮਾਮਲੇ ਦੀ ਜਾਂਚ ਕਰਦਾ, ਤਾਂ ਸਰਕਾਰੀ ਪੱਧਰ ਤੇ ਵਕੀਲ ਜਿਹੜੇ ਨੇ ਉਸ ਨੂੰ ਆਪਣੇ ਪੱਖ ਦੇ ਨਾਲ ਵਾਚਦੇ ਵੀ ਨੇ, ਗੱਲਾਂ ਵੀ ਕਰਦੇ ਨੇ, ਮੀਡੀਆ ਦੇ ਸਾਹਮਣੇ ਵੀ ਆਉਂਦੇ ਨੇ।
ਦੇਖੋ, ਉਹ ਤਾਂ ਉਹ ਤਾਂ ਨਾ ਦੋਨੋਂ ਧਿਰਾਂ, ਬਚਾਅ ਪੱਖ ਨੇ ਆਪਣਾ ਪੱਖ ਰੱਖਣਾ,
ਹਾਂ ਹਾਂ ਬਿਲਕੁਲ, ਉਹਨਾਂ ਦਾ ਆਪਣਾ ਬ- ਬੰਦੇ ਨੂੰ ਬਚਾਉਣਾ ਹੀ ਬਚਾਉਣਾ ਹੈ।
ਹਾਂ ਸਰਕਾਰ ਹੈ ਤੇ ਉਹਨੇ ਆਪਣਾ ਪੱਖ ਰੱਖਣਾ ਹੈ।
ਹੂੰ
ਹੁਣ ਸਰਕਾਰ ਇਹ ਗੱਲ ਕਹਿ ਰਹੀ ਹੈ, ਸਰਕਾਰ ਦੇ ਜਿਹੜੇ ਵਕੀਲ ਨੇ ਉਹ ਇਹ ਗੱਲ ਕਹਿ ਰਹੇ ਆ ਕਿ ਅਸੀਂ ਹਿਮਾਚਲ ਦੇ ਡੀਜੀਪੀ ਨੂੰ ਪੱਤਰ ਲਿਖਿਆ, ਤਾਂ ਉਸ ਤੋਂ ਬਾਅਦ ਉਹਦੀ ਜਿਹੜੀ ਸਰਚ ਹੈ ਕਾਗਜ਼, ਉਹ ਫਿਰ ਇਹ ਵੀ ਕਹਿ ਰਹੇ ਆ ਕਿ ਜਦੋਂ ਸੀਏ ਕੋਲ ਰੇਡ ਕੀਤੀ ਹੈ ਉੱਥੋਂ ਵੀ ਡਾਕੂਮੈਂਟ ਬਰਾਮਦ ਹੋਏ ਆ।
ਹੂੰ ਹੂੰ
ਸਰਕਾਰੀ ਵਕੀਲ ਕਹਿੰਦੇ ਵੀ ਜਿਹੜੇ ਸੀਏ ਤੋਂ ਡਾਕੂਮੈਂਟ ਬਰਾਮਦ ਕੀਤੇ ਆ ਤੇ ਜਿਹੜੇ ਇਹਨਾਂ ਦੇ ਘਰੋਂ ਜਾਂਦੇ ਕੋਠੀਆਂ ਚੋਂ ਜਾਂਦੇ ਉੱਥੋਂ ਹੋਏ ਆ, ਦੋਨਾਂ 'ਚ ਜ਼ਮੀਨ ਅਸਮਾਨ ਦਾ ਫਰਕ ਹੈ।
ਹੂੰ ਚਲੋ ਰਬਾਣਾ ਜੀ, ਆਪਾਂ ਰਬਾਣਾ ਜੀ ਆਪਾਂ ਇਸ ਤੇ ਵੀ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਇੱਕ ਸਮਾਂ ਹੋ ਗਿਆ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਅਸੀਂ ਖਾਸ ਤੌਰ ਤੇ ਬਿਕਰਮ ਸਿੰਘ ਮਜੀਠੀਆ ਜਿਹੜੇ ਵਕੀਲ ਨੇ, ਜਿਹੜੇ ਬਚਾਅ ਪੱਖ ਕਰ ਰਹੇ ਨੇ ਉਹਨਾਂ ਦਾ, ਮਜੀਠੀਆ ਦੇ ਮਾਮਲੇ ਨੂੰ ਲੈ ਕੇ, ਕਿਉਂਕਿ ਅੱਜ ਨਾਭਾ ਦੀ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਭਾਰੀ ਪੁਲਿਸ ਫੋਰਸ ਦੇ ਜਿਹੜਾ ਤੈਨਾਤ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ। ਤੇ ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ ਤਾਂ ਉੱਥੇ ਪਹੁੰਚੀ, ਜੇਲ੍ਹ ਦੇ ਬਾਹਰ ਪ੍ਰੋਟੈਸਟ ਵੀ ਕੀਤਾ ਗਿਆ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ, ਕਿਉਂਕਿ ਉੱਥੇ ਸਮਰਥਕ ਜੀ ਜਿਹੜੇ ਭਾਰੀ ਗਿਣਤੀ ਦੇ ਵਿੱਚ ਪਹੁੰਚੇ। ਰੁਪਾਣਾ ਜੀ, ਜੋ ਤਸਵੀਰਾਂ ਲਗਾਤਾਰ ਆਈਆਂ ਨੇ ਸਾਹਮਣੇ, ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਉੱਥੇ ਪਹੁੰਚ ਰਹੀ ਹੈ, ਕਿ ਇਹਨੂੰ ਜਿਹੜਾ ਪੁਲਿਸ ਨੇ ਅਰੈਸਟ ਵੀ ਕੀਤਾ ਉੱਥੇ, ਕਿਉਂਕਿ ਤੁਸੀਂ ਚੰਡੀਗੜ੍ਹ ਵੀ ਦੇਖਿਆ ਜਦੋਂ ਕੋਰਟ ਦੇ ਵਿੱਚ ਲੈ ਕੇ ਗਏ, ਮੋਹਾਲੀ ਕੋਰਟ ਮੋਹਾਲੀ ਕੋਰਟ ਦੇ ਵਿੱਚ ਜਦੋਂ ਉਹਨਾਂ ਨੂੰ ਪੇਸ਼ ਕੀਤਾ ਤਾਂ ਵਰਕਰਾਂ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ, ਕਈਆਂ ਨੂੰ ਤਾਂ ਘਰੇ ਨਜ਼ਰਬੰਦ ਕਰ ਦਿੱਤਾ ਗਿਆ ਸੀ।
ਇਹ ਮਜੀਠੇ 'ਚ ਵੀ ਹੋਇਆ ਸੀ ਜਦੋਂ ਗ੍ਰਿਫਤਾਰੀ ਹੋਈ ਸੀ।
ਨਾਭੇ ਵੀ ਅੱਜ ਇਹੀ ਹਾਲਾਤ ਹੋਏ, ਜਦੋਂ ਨਾਅਰੇਬਾਜ਼ੀ ਕੀਤੀ ਗਈ ਤਾਂ ਪੁਲਿਸ ਨੇ ਜਿਹੜਾ ਉਹਨਾਂ ਨੂੰ ਰੋਕਿਆ, ਕਈ ਦੂਰ ਕਰ ਬੈਰੀਕੇਡ ਕੀਤੀ ਗਈ, ਸਾਰਾ ਜਿਹੜਾ ਨਾਭੇ ਦਾ ਕੁਛ ਏਰੀਆ ਸੀ ਉਸ ਜੇਲ੍ਹ ਦੇ ਅੰਦਰ ਉਹ ਸਾਰਾ ਜਿਹੜਾ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਤਬਦੀਲ ਕੀਤਾ ਗਿਆ ਸੀ।
ਕੱਲਾ ਕੱਲਾ ਨਾਭਾ ਨਹੀਂ, ਤੁਹਾਡੇ ਯਾਦ ਹੋਣਾ ਕਿ ਤੁਸੀਂ ਅੱਜ ਸਵੇਰ ਤੋਂ ਕਈ ਫੋਨ ਵੀ ਆਏ ਕਈ ਲੋਕਾਂ ਦੇ ਵੀ ਯਾਰ ਪੁਲਿਸ ਬੜੀ ਲੱਗੀ ਹੈ, ਕੀ ਗੱਲ ਹੈ, ਠੀਕ ਹੈ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤਾਂ ਫਿਰ ਇੱਧਰੋਂ ਇੱਧਰੋਂ ਜਾਣਕਾਰੀ, ਕੋਈ ਕਹਿੰਦਾ ਸੀਐਮ ਆ ਰਿਹਾ, ਸੀਐਮ ਦਾ ਰੂਟ ਲੱਗਿਆ, ਕੋਈ ਕਹਿੰਦਾ ਵੀ ਗਵਰਨਰ ਆ ਰਿਹਾ, ਉਹਦਾ ਰੂਟ ਲੱਗਿਆ। ਅਲੱਗ-ਅਲੱਗ ਲੋਕਾਂ ਦੇ ਜਿਵੇਂ ਹੁੰਦਾ ਕਿ ਸੀਐਮ ਦਾ ਰੂਟ ਲੱਗਦਾ, ਠੀਕ ਹੈ, ਚਲੋ ਪ੍ਰੋਟੋਕੋਲ ਆ ਇੱਕ, ਤੇ ਕੋਈ ਕਹਿੰਦਾ ਗਵਰਨਰ ਦਾ ਰੂਟ ਲੱਗਿਆ ਮੋਹਾਲੀ ਤੋਂ ਲੈ ਕੇ ਪਟਿਆਲੇ ਤੱਕ।
ਹੂੰ
ਫਿਰ ਉਸ ਤੋਂ ਬਾਅਦ ਕੋਈ ਕਹਿੰਦੇ ਵੀ ਨਾਭਾ ਰੋਡ ਤੇ ਬੜੀ ਪੁਲਿਸ ਖੜੀ ਹੈ, ਤੇ ਅਲੱਗ-ਅਲੱਗ ਤਰ੍ਹਾਂ ਦੇ ਕੋਈ ਕਿਸਾਨਾਂ ਨੂੰ ਲੈ ਕੇ, ਜਦੋਂ ਕਿਸਾਨਾਂ ਦੇ ਮਾਮਲੇ ਹੁੰਦੇ ਉਹ ਦੇਖਦੇ ਆਪਾਂ ਪੁਲਿਸ ਜ਼ਿਆਦਾ ਹੁੰਦੀ ਹੈ, ਤਾਂ ਫਿਰ ਕੋਈ ਧਰਨੇ ਰੈਲੀ ਦੇ ਅਲੱਗ-ਅਲੱਗ ਕਿਆਸ ਰਾਈਆਂ ਸੀ ਲੋਕਾਂ ਦੀਆਂ।
ਹਾਂ ਬਿਲਕੁਲ। ਹੂੰ ਆ ਦੇਖਦਾ
ਤਾਂ ਜਦੋਂ ਇਹ ਪਤਾ ਲੱਗਿਆ ਕਿ ਬਿਕਰਮ ਮਜੀਠੀਆ ਨੂੰ ਨਾਭਾ ਜੇਲ੍ਹ 'ਚ ਲਿਆ ਰਿਹਾ, ਤਾਂ ਫਿਰ ਨਾਭੇ ਵਾਲਿਆਂ ਨੂੰ ਤਾਂ ਇਹ ਗੱਲ ਪਤਾ ਲੱਗ ਗਿਆ ਸੀ ਵੀ ਇਸ ਕਰਕੇ ਪੁਲਿਸ ਲੈ ਕੇ ਵੀ ਮਜੀਠੀਆ ਆ ਗਿਆ।
ਮਜੀਠੀਆ।
ਤਾਂ ਫਿਰ ਜਿਹੜਾ ਰਾਜਪੁਰਾ ਰੋਡ ਆ, ਉਹ ਫਿਰ ਵੀ ਨਹੀਂ ਕਨਫਰਮ ਲੋਕਾਂ ਨੂੰ ਕਲੀਅਰ ਹੋਇਆ ਕਿ ਇੱਧਰ ਪੁਲਿਸ ਕਿਉਂ ਲਾਈ।
ਹੂੰ ਹੂੰ
ਤਾਂ ਫਿਰ ਅੱਖਾਂ ਹੀ ਦੇਖਿਆ ਕਿ ਬਿਕਰਮ ਮਜੀਠੀਏ ਨੂੰ ਜਦੋਂ ਲਿਆਂਦਾ ਗਿਆ, ਜਿਸ ਗੱਡੀ 'ਚ ਉਹ ਬੈਠੇ ਸੀ ਉਹ ਟੋਟਲ ਜੈਡ ਬਲੈਕ ਸੀ, ਜਿਹੜੀ ਗੱਡੀ ਦੇ ਸ਼ੀਸ਼ੇ ਸੀਗੇ ਕਾਲੇ।
ਹੂੰ
ਤਾਂ ਉਸ ਤੋਂ ਬਾਅਦ ਉਹਨਾਂ ਦੇ ਨਾਲ ਘੱਟੋ ਘੱਟ ਦੋ ਤਿੰਨ ਪੁਲਿਸ ਦੀਆਂ ਬੱਸਾਂ ਤੇ ਪੰਦਰਾਂ ਤੋਂ ਵੀਹ ਪੁਲਿਸ ਦੇ ਅਲੱਗ-ਅਲੱਗ ਆਲਾ ਅਧਿਕਾਰੀਆਂ ਦੀਆਂ ਗੱਡੀਆਂ, ਜਿਹਦੇ ਵਿੱਚ ਐਸਪੀ, ਡੀਐਸਪੀ, ਐਸਐਸਪੀ ਤੇ ਅਣਗਿਣਤ ਜਿਹੜੇ ਮਹਿਲਾ ਪੁਲਿਸ ਹੋਰ।
ਹੂੰ ਹੂੰ ਹਾਂ, ਮੋਹਾਲੀ ਤੋਂ ਲੈ ਕੇ ਨਾਭੇ ਤੱਕ ਸਾਰੇ ਚੌਂਕ ਭਰੇ ਪਏ ਸੀ, ਆਪਾਂ ਕਹਿ ਸਕਦੇ ਹਾਂ।
ਉਹ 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 ਤਾਂ ਦੇਖੋ, ਉਹ ਤਾਂ ਵੀਆਈਪੀ ਰੂਟ ਤੇ ਖੜੇ ਸੀ, ਪਰ ਮੈਂ ਬਿਕਰਮ ਮਜੀਠੀਆ ਦੇ ਕਾਨਵਾਈ ਦੀ ਗੱਲ ਕਰ ਰਿਹਾ ਕਿ ਜਦੋਂ ਬਿਕਰਮ ਮਜੀਠੀਆ ਨੂੰ ਮੋਹਾਲੀ ਤੋਂ ਲੈ ਕੇ ਨਾਭਾ ਤੱਕ ਲਿਆਂਦਾ ਗਿਆ ਤਾਂ ਉਹਨਾਂ ਦੀ ਜਿਹੜੀ ਕੌਨਵਾਈ ਸੀ, ਕੌਨਵਾਈ ਦੇ ਵਿੱਚ ਘੱਟੋ ਘੱਟ ਵੀ ਪੰਦਰਾਂ ਤੋਂ ਵੀਹ ਗੱਡੀਆਂ ਸੀ, ਜਿਹਦੇ ਵਿੱਚ ਤਿੰਨ ਤੋਂ ਚਾਰ ਪੁਲਿਸ ਦੀਆਂ ਬੱਸਾਂ ਭਰੀਆਂ ਹੋਈਆਂ ਸੀ।
ਹਾਂ, ਪਰ ਬਣ ਜੀ, ਇਹ ਵੀ ਇਹ ਵੀ ਲੋਕ ਇਹ ਵੀ ਨਾ ਦਰਸ਼ਕਾਂ ਦਾ ਕਿਤੇ ਨਾ ਕਿਤੇ ਸਵਾਲ ਹੋਵੇਗਾ, ਇੱਕ ਜਿਹੜਾ ਆਪਾਂ ਕਹਿ ਸਕਦੇ ਹਾਂ ਜਿਹਦੇ ਉੱਪਰ ਵਿਜੀਲੈਂਸ ਦੀ ਰੇਡ ਹੋਵੇ, ਜਾਂਚ ਚੱਲ ਰਹੀ ਹੋਵੇ, ਇੰਨੀ ਫੋਰਸ ਲਾਣਾ ਕਿਤੇ ਨਾ ਕਿਤੇ ਸਰਕਾਰ ਵਾਸਤੇ ਮੈਨੂੰ ਕੋਈ ਚੁਣੌਤੀ ਸੀ ਕਿ ਕਾਰਨ ਕੀ ਸੀ?
ਇਹ ਨਹੀਂ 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 ਨਹੀਂ, ਦੇਖੋ, ਉਹ ਉਹ ਇਹ ਨਹੀਂ ਹੈਗਾ ਕਿ ਉਹਨਾਂ ਨੂੰ ਸਿਕਿਉਰਿਟੀ ਦੇ ਦਿੱਤੀ ਗਈ ਜਾਂ ਉਹਨਾਂ ਨੂੰ ਸਿਕਿਉਰਿਟੀ ਮਿਲੀ ਹੋਈ ਹੈ ਤਾਂ ਨਹੀਂ। ਇਹ ਇੱਕ ਸਿਕਿਉ ਸੁਰੱਖਿਆ ਦੇ ਲਿਹਾਜ਼ ਦੇ ਨਾਲ। ਹੁਣ ਆਪਾਂ ਦੇਖਦੇ ਹਾਂ, ਪੁਲਿਸ ਨੂੰ ਕਈ ਵਾਰ ਇਹ ਸ਼ੱਕ ਹੁੰਦਾ ਹੈ ਵੀ ਇਹ ਨਾ ਹੋਵੇ ਕਿ ਰਸਤੇ ਦੇ ਵਿੱਚ ਅਕਾਲੀ ਆਗੂ ਕੋਈ ਲੀਡਰ ਲੈ ਕੇ ਧਰਨਾ ਲਾ ਕੇ ਬਹਿ ਜਾਣ, ਉੱਥੇ ਰੋਕ ਲੈਣ, ਕਿਉਂਕਿ ਪਿਛਲੇ ਸਵੇਰ ਤੋਂ ਵੀ ਅੱਜ ਕਾਫੀ ਪੂਰੇ ਪੰਜਾਬ ਦੇ ਵਿੱਚ ਅਕਾਲੀਆਂ ਨੂੰ ਘਰੇ ਨਜ਼ਰਬੰਦ ਕੀਤਾ ਸੀ, ਕਿਉਂਕਿ ਉਹਨਾਂ ਨੂੰ ਇਹ ਸੀ ਵੀ ਸ਼ਾਇਦ ਮੋਹਾਲੀ ਜਾ ਕੇ ਧਰਨਾ ਲਾ ਲੈਣ।
ਹੂੰ ਹੂੰ ਬਿਲਕੁਲ।
ਤੇ ਜਦੋਂ ਹੀ ਮੀਡੀਆ ਦੇ ਵਿੱਚ ਇਹ ਗੱਲ ਆਈ ਵੀ ਨਾਭਾ ਜੇਲ੍ਹ ਦੇ ਵਿੱਚ ਲੈ ਕੇ ਜਾ ਰਿਹਾ, ਤਾਂ ਲੋਕ ਪੁਲਿਸ ਨੂੰ ਜਾਂ ਪ੍ਰਸ਼ਾਸਨ ਨੂੰ ਇਹ ਡਰ ਸੀਗਾ ਵੀ ਕਿਤੇ ਇਹ ਨਾ ਹੋਵੇ ਰਸਤੇ ਦੇ ਵਿੱਚ ਕੋਈ ਜਾਮ ਲਾ ਦੇਣ ਅਕਾਲੀ ਲੀਡਰ, ਤਾਂ ਉੱਥੋਂ ਉਹਨਾਂ ਨੂੰ ਛਡਾਉਣਾ ਬੜਾ ਔਖਾ ਹੋ ਜੇ।
ਹੂੰ
ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਜਿਵੇਂ ਤੁਸੀਂ ਨਾਭੇ ਦੀ ਗੱਲ ਕੀਤੀ ਹੈ ਜੇਲ੍ਹ ਦੇ ਬਾਹਰ, ਤਾਂ ਉੱਥੇ ਵੀ ਇਹੀ ਚੀਜ਼ ਸੀਗੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤਾਂ ਇਸ ਕਰਕੇ ਸਿਕਿਉਰਿਟੀ ਦੇ ਲਿਹਾਜ਼ ਦੇ ਨਾਲ, ਸੁਰੱਖਿਆ ਦੇ ਲਿਹਾਜ਼ ਦੇ ਨਾਲ ਜਿਹੜੀ ਇੰਨੀ ਭਾਰੀ ਫੋਰਸ ਆ ਉਹ ਜਿਹੜੀ ਬਿਕਰਮ ਮਜੀਠੀਆ ਨੂੰ ਲੈ ਕੇ ਉੱਥੋਂ ਲਿਜਾਈ ਗਈ। ਹੁਣ
ਅੱਛਾ ਰਬਾਣਾ, ਇੱਕ ਹੋਰ ਵੀ ਹੈ, ਜਿਵੇਂ ਆਪਾਂ ਥੋੜਾ ਜਿਹਾ ਦਰਸ਼ਕਾਂ ਨੇ ਵੀ ਸਾਂਝਾ ਕਰ ਦਈਏ, ਜਿਹੜਾ ਉੱਥੇ ਪ੍ਰੋਟੈਸਟ ਕੀਤਾ ਗਿਆ ਤੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਹੋਈ, ਉੱਥੇ ਵਰਕਰ ਪਹੁੰਚੇ, ਤਾਂ ਉਹਨਾਂ ਵਰਕਰਾਂ ਨੇ ਵੀ ਮੀਡੀਆ ਦੇ ਨਾਲ ਗੱਲਬਾਤ ਕੀਤੀ। ਆਪਾਂ ਦਰਸ਼ਕਾਂ ਨੂੰ ਥੋੜ੍ਹੇ ਥੋੜ੍ਹੇ ਕਲਿੱਪ ਵੀ ਦਿਖਾ ਦਈਏ, ਫਿਰ ਆਪਾਂ ਦਰਸ਼ਕਾਂ ਨੂੰ ਉਹ ਸੁਣਾਵਾਂਗੇ ਜਿਹੜਾ ਬਚਾਅ ਪੱਖ ਦੇ ਵਕੀਲ ਨੇ ਤਾਂ ਉਹਨਾਂ ਨੇ ਕੀ ਕਿਹਾ।
ਹੂੰ ਹੂੰ
ਪਹਿਲਾਂ ਦਰਸ਼ਕਾਂ ਨੂੰ ਦਿਖਾ ਦਈਏ ਵੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਉੱਥੇ ਪਹੁੰਚੇ, ਉੱਥੇ ਜਿਹੜਾ ਖਾਸ ਤੌਰ ਤੇ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਹੱਕ ਦੇ ਵਿੱਚ ਨਾਅਰੇ ਵੀ ਲੱਗੇ, ਸਰਕਾਰ ਦੇ ਅਗੇਂਸਟ ਵੀ ਨਾਅਰੇ ਲੱਗੇ, ਕੀ ਕੁਝ ਕਿਹਾ ਵਰਕਰਾਂ ਨੇ, ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਪ੍ਰਸ਼ਾਸਨ ਐ ਟੁੱਟ ਕੇ ਪੈ ਜਾਂਦਾ ਜਿਵੇਂ ਪਤਾ ਨਹੀਂ ਅਸੀਂ ਕੀ ਇੱਥੇ ਕੋਈ ਬੰਬ ਲੈ ਕੇ ਆ ਗਏ ਜਾਂ ਕੋਈ ਮਝੈਲ ਚੱਕੀ ਫਿਰਦੇ ਆ। ਇਹ ਆਰਾਮ ਨਾਲ ਜੇ ਕੋਈ ਆਪਣੇ ਜੇ ਕੋਈ ਜੇ ਕੋਈ ਸਾਡੇ ਸਾਡੇ ਤੇ ਕੋਈ ਨਜਾਇਜ਼ ਹੋ ਰਿਹਾ, ਕੋਈ ਧੱਕਾ ਹੋ ਰਿਹਾ, ਜੇ ਕੋਈ ਵਧੀਕੀ ਹੋ ਰਹੀ ਆ, ਅਸੀਂ ਆਪਣੀ ਗੱਲ ਤਾਂ ਕਰ ਸਕਦੇ ਹਾਂ ਮੀਡੀਆ ਨਾਲ।
ਬਾਈ ਜੀ, ਪਾਸੇ ਆ ਕੇ ਇੱਥੇ ਗੱਲ ਸਾਈਡ ਤੇ
ਸਾਈਡ ਤੇ ਹੀ ਹੈ ਜੀ।
ਸਾਈਡ ਤੇ ਹੋ ਜੰਨੇ।
ਨਹੀਂ, ਸਾਈਡ ਤੇ ਆ ਜਾਓ, ਰੋਡ ਦੇ ਵਿੱਚ।
ਠੀਕ ਹੈ ਜੀ। ਗੱਲ ਇਹ ਹੈ ਵੀ ਅਸੀਂ ਆ ਕੇ ਖੜਦੇ ਨਹੀਂ, ਤੁਸੀਂ ਐ ਚੱਕ ਲੈ ਜਾਂਦੇ ਹੋ ਜਿਵੇਂ ਅਸੀਂ ਪਤਾ ਨਹੀਂ ਕੀ।
ਸੋ ਬਿਲਕੁਲ ਵਰਕਰਾਂ ਤੋਂ ਬਾਅਦ ਜਿਹੜਾ ਉੱਥੇ ਪ੍ਰੋਟੈਸਟ ਹੋਇਆ, ਵਰਕਰਾਂ ਨੇ ਆਪਣੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ, ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਹੈ ਤੇ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਉਹਨਾਂ ਨੇ ਆਪਣੀ ਨਾਰਾਜ਼ਗੀ ਹੈ ਉਹ ਜ਼ਾਹਿਰ ਕੀਤੀ ਹੈ। ਰੁਪਾਣਾ ਜੀ, ਜੇਕਰ ਬਚਾਅ ਪੱਖ ਵਕੀਲ ਦੀ ਗੱਲ ਕੀਤੀ ਜਾਵੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਧਾਕੜ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ, ਜਿਹੜੇ ਬੇਬਾਕ ਹੋ ਕੇ ਬੋਲਦੇ ਨੇ, ਕਿਉਂਕਿ ਸਰਕਾਰਾਂ ਦਾ ਕੇਸ ਜਿਹੜਾ ਲਗਾਤਾਰ ਚੱਲ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ ਸਰਕਾਰ ਦੇ ਖਿਲਾਫ ਜਿਹੜਾ ਉਹ ਰੱਜ ਕੇ ਜਿਹੜੀ ਆ ਭਰਾ ਸੱਚਾਈ ਬਾਹਰ ਲਿਆਉਂਦੇ ਨੇ ਆਪਾਂ ਕਹਿ ਸਕਦੇ ਹਾਂ।
ਹੂੰ ਹੂੰ ਹੂੰ
ਤਾਂ ਆਖਰਕਾਰ ਉਹਨਾਂ ਦੇ ਬਚਾਅ ਪੱਖ ਜਿਹੜੇ ਵਕੀਲ ਨੇ, ਤਾਂ ਉਹਨਾਂ ਨੇ ਕੀ ਕੁਝ ਕਿਹਾ ਇਸ ਬਾਰੇ?
ਦੇਖੋ, ਇੱਕ ਤਾਂ ਉਹਨਾਂ ਨੇ ਕਿਹਾ ਵੀ ਡੈਫੇਮੇਸ਼ਨ ਪਾਵਾਂਗੇ ਅਸੀਂ, ਚਾਹੇ ਉਹ ਵਿਜੀਲੈਂਸ ਹੈ, ਚਾਹੇ ਉਹ ਪੰਜਾਬ ਸਰਕਾਰ ਦੇ ਮੰਤਰੀ ਹੈ, ਤੇ ਚਾਹੇ ਵੀ ਕੋਈ ਪੰਜਾਬ ਸਰਕਾਰ ਦੀ ਆਮ ਆਦਮੀ ਪਾਰਟੀ ਹੈ, ਉਹਦਾ ਕੋਈ ਆਗੂ ਆ।
ਹੂੰ ਹੂੰ ਹੂੰ
ਹੁਣ ਉਹ ਕਹਿੰਦੇ ਵੀ ਜਿਸ ਦਿਨ ਗ੍ਰਿਫਤਾਰੀ ਹੋਈ, ਤੁਸੀਂ ਕਿਹਾ ਕਿ ਇਹਨਾਂ ਦੇ ਘਰੋਂ ਜਿਹੜਾ ਪੰਜ ਸੌ ਚਾਲੀ ਕਰੋੜ ਦਾ ਜਿਹੜਾ ਗਬਨ ਨੂੰ ਲੈ ਕੇ ਪੰਜ ਸੌ ਚਾਲੀ ਕਰੋੜ ਆਮਦਨ ਤੋਂ ਵੱਧ ਨੂੰ ਲੈ ਕੇ ਜਿਹੜੇ ਕਾਗਜ਼ਾਤ ਆ ਉਹ ਮਿਲੇ ਆ, ਤੇ ਤੁਸੀਂ ਸਾਰੇ ਪਾਸੇ ਰੌਲਾ ਪਾਤਾ ਪੰਜ ਸੌ ਚਾਲੀ ਕਰੋੜ, ਪੰਜ ਸੌ ਚਾਲੀ ਕਰੋੜ, ਪੰਜ ਸੌ ਚਾਲੀ ਕਰੋੜ।
ਕਾਗਜ਼ਾਤ। ਹੂੰ
ਫਿਰ ਇੱਕ ਤੁਸੀਂ ਕਿਹਾ ਵੀ ਹਜ਼ਾਰ ਏਕੜ ਦੇ ਆਸ-ਪਾਸ ਜਿਹੜੀ ਜਗ੍ਹਾ ਤੁਹਾਨੂੰ ਹਿਮਾਚਲ 'ਚ ਮਿਲੀ ਆ, ਉਹ ਵੀ ਤੁਸੀਂ ਮੀਡੀਆ ਦੇ ਵਿੱਚ ਚੰਗੀ ਤਰ੍ਹਾਂ ਪ੍ਰਚਾਰਤਾ ਵੀ ਪਤਾ ਨਹੀਂ ਇਹ ਜਗ੍ਹਾ ਜਿਹੜੀ ਹੈ ਕਿੱਥੋਂ ਆਈ ਹੈ।
ਹੂੰ
ਫਿਰ ਉਹ ਤੁਸੀਂ ਕਹਿ ਰਹੇ ਹੋ ਵੀ ਇੰਨੇ ਪਤਾ ਨਹੀਂ ਦੋ ਦਰਜਨ ਤੋਂ ਵੱਧ ਜਿਹੜੇ ਮੋਬਾਈਲ ਹੈ ਉਹ ਮਿਲੇ ਆ।
ਆਹੋ
ਫਿਰ ਤੁਸੀਂ ਕਹਿ ਰਹੇ ਹੋ ਵੀ ਦਰਜਨ ਦੇ ਕਰੀਬ ਲੈਪਟਾਪ ਮਿਲ ਗਏ ਤੇ ਹੋਰ ਕਾਫੀ ਕੁਝ ਮਿਲਿਆ।
ਹੂੰ
ਉਹ ਕਹਿੰਦੇ ਪਹਿਲਾਂ ਤਾਂ ਇਹ ਦਿਖਾਓ ਕਿ ਇਹ ਸਾਰਾ ਸਮਾਨ ਤੁਹਾਡੇ ਕਿਹੜੇ ਕਾਗਜ਼ਾਂ 'ਚ ਤੁਸੀਂ ਪਾਇਆ, ਕਿਹੜੀ ਐਫ ਆਈ ਆਰ 'ਚ ਨੋਟ ਕੀਤਾ।
ਹੂੰ ਬਿਲਕੁਲ।
ਜੇ ਤੁਹਾਡੀ ਐਫ ਆਈ ਆਰ 'ਚ ਕਹਿੰਦੇ ਨਹੀਂ ਹੈਗਾ, ਤੁਸੀਂ ਕਹਿ ਰਹੇ ਹੋ ਵੀ ਹਲੇ ਜਾਂਚ ਦਾ ਵਿਸ਼ਾ, ਤੇ ਫਿਰ ਉਹ ਕਹਿੰਦੇ ਰੌਲਾ ਤੁਸੀਂ ਜਾਂਚ ਤੋਂ ਪਹਿਲਾਂ ਹੀ ਪਾਤਾ, ਬਿਨਾਂ ਹੀ ਪਾਤਾ।
ਹੂੰ ਹਾਂ ਬਿਲਕੁਲ, ਜਦੋਂ ਜਾਂਚ ਹੋਈ ਨਹੀਂ ਬਿਲਕੁਲ।
ਕਿਸੇ ਕਿਸੇ ਵਿਅਕਤੀ ਦੇ ਉੱਪਰ ਇਲਜ਼ਾਮ ਲਾਉਣੇ ਬੜੇ ਸੌਖੇ ਆ।
ਹੂੰ
ਆਮ ਵਿਅਕਤੀ ਇਲਜ਼ਾਮ ਲਾ ਕੇ ਵੱਖਰੀ ਗੱਲ ਹੈ, ਜਾਂ ਕੋਈ ਪੋਲੀਟੀਕਲੀ ਲੀਡਰ ਲਾਵੇ ਉਹ ਇੱਕ ਵੱਖਰੀ ਗੱਲ ਆ ਵੀ ਪੋਲੀਟੀਕਲ। ਉਹ ਕਹਿੰਦੇ ਤੁਹਾਡੇ ਤਾਂ ਸਰਕਾਰੀ ਅਧਿਕਾਰੀ ਹੈ ਜਿਹੜੇ ਵਿਜੀਲੈਂਸ ਵਾਲੇ ਜਾਂ ਜਿਹੜੇ ਤੁਹਾਡੇ ਮੰਤਰੀ ਹੈ ਜਿਹੜੇ ਜ਼ਿੰਮੇਵਾਰ ਕੁਰਸੀ ਤੇ ਬੈਠੇ ਆ, ਉਹ ਵੀ ਇਲਜ਼ਾਮ ਲਾਈ ਜਾਂਦੇ ਨੇ।
ਹੂੰ ਬਿਲਕੁਲ।
ਤਾਂ ਇਸ ਕਰਕੇ ਉਹ ਕਹਿੰਦੇ ਵੀ ਅਸੀਂ ਜਲਦੀ ਇਸ ਕੇਸ ਦੀ ਜਿਹੜੀ ਡੈਫਾਮੇਸ਼ਨ ਆ ਉਹ ਪਾਉਣ ਜਾ ਰਹੇ ਆ। ਫਿਰ ਇਸ ਤੋਂ ਬਾਅਦ ਉਹ ਕਹਿੰਦੇ ਸਵੇਰ ਤੋਂ ਤੁਸੀਂ ਡਿਟੇਨ ਕੀਤੇ ਆ, ਡਿਟੇਨ ਕਰਕੇ ਤੁਸੀਂ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਪਾ ਰਹੇ ਹੋ ਉਹ ਬਾਅਦ ਚ ਪਾ ਰਹੇ ਹੋ, ਠੀਕ ਹੈ।
ਹੂੰ
ਪਰ ਇੱਕ ਵਾਰ ਆਪਾਂ ਦਰਸ਼ਕਾਂ ਨੂੰ ਸੁਣਾ ਜ਼ਰੂਰ ਦਈਏ ਕਿ ਅਰਸ਼ਦੀਪ ਕਲੇਰ ਨੇ ਕਿਹਾ ਕੀ ਹੈ।
ਦੇਖੋ, ਅੱਜ ਬਿਕਰਮ ਮਜੀਠੀਆ ਸਾਹਿਬ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ ਹੈ। ਜੁਡੀਸ਼ੀਅਲ ਕਸਟਡੀ ਦਾ ਮਤਲਬ ਇਹ ਹੁੰਦਾ ਹੈ ਕਿ ਜਿਹੜੀ ਪੁਲਿਸ ਦੀ, ਹੁਣ ਪੁਲਿਸ ਕੋਈ ਪੁੱਛਗਿੱਛ ਨਹੀਂ ਕਰਨਾ ਚਾਹੁੰਦੀ। ਮੈਂ ਤੁਹਾਨੂੰ ਪਹਿਲੇ ਦਿਨ ਤੋਂ ਇੱਕੋ ਗੱਲ ਕਹਿ ਰਿਹਾ ਕਿ ਇਹ ਜਿਹੜਾ ਸਾਰਾ ਮੁਕੱਦਮਾ ਹੈ, ਇਹ ਸਾਰਾ ਮੁਕੱਦਮਾ ਹੋ ਸਕਦਾ ਹੈ ਤੇ ਆਧਾਰਿਤ ਹੈ। ਪੁਲਿਸ ਕੋਲੇ ਪਹਿਲਾਂ ਡਰੱਗ ਕੇਸ ਦੇ ਵਿੱਚ ਕੋਈ ਡਰੱਗ ਦਾ ਸਬੂਤ ਨਹੀਂ ਲੱਭਿਆ ਅਜੇ ਤੱਕ। ਹੁਣ ਕਰਪਸ਼ਨ ਦੇ ਕੇਸ ਦੇ ਵਿੱਚ ਇਹਨਾਂ ਨੂੰ ਕੋਈ ਐਸੈਟ ਨਹੀਂ ਲੱਭ ਰਿਹਾ। ਨਹੀਂ, ਜਿਹੜੀ ਪੁਲਿਸ ਦੋ ਦਿਨ ਪਹਿਲਾਂ ਤੱਕ ਇਹ ਗੱਲ ਕਹਿ ਰਹੀ ਸੀ ਕਿ ਜੀ ਬਿਕਰਮ ਮਜੀਠੀਆ ਤਾਂ ਕੋਆਪਰੇਟ ਨਹੀਂ ਕਰ ਰਹੇ, ਪਤਾ ਨਹੀਂ ਅਸੀਂ ਆਹ ਜਗ੍ਹਾ ਤੇ ਰੇਡ ਕਰਕੇ ਆਉਣੀ, ਉੱਥੇ ਰੇਡ ਕਰਕੇ ਆਉਣੀ। ਅੱਜ ਆ ਕੇ ਉਹਨਾਂ ਨੇ ਕੋਰਟ ਨੂੰ ਕਿਹਾ ਕਿ ਸਾਡੀ ਪੁੱਛਗਿੱਛ ਖਤਮ ਹੈ, ਇਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿਓ। ਤੇ ਹੁਣ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਤੁਹਾਡੇ ਮਾਧਿਅਮ ਦੇ ਨਾਲ ਇਹ ਸਵਾਲ ਕਰਨਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਪਹਿਲੇ ਦਿਨ ਤੋਂ ਲੈ ਕੇ ਅੱਜ ਜੁਡੀਸ਼ੀਅਲ ਕਸਟਡੀ ਜਾਣ ਤੱਕ ਇਹ ਜਿੰਨੀ ਮੀਡੀਆ ਹਾਈਪ ਕ੍ਰੀਏਟ ਕੀਤੀ, ਜਿਸ ਤਰੀਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਤੇ ਲੀਡਰਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ, ਕਚਹਿਰੀ ਦੇ ਵਿੱਚ ਮੀਡੀਆ ਨੂੰ ਤਾਂ ਵੜਨ ਕੀ ਦੇਣਾ, ਵਕੀਲਾਂ ਤੱਕ ਨੂੰ ਕੋਰਟ ਦੇ ਅੰਦਰ ਵੜਨ ਨਹੀਂ ਦਿੱਤਾ ਜਾ ਰਿਹਾ। ਪਰ ਇਹ ਜਿਹੜੀ ਆਪਾਂ ਗਿਆਰਾਂ ਬਾਰਾਂ ਦਿਨ ਦੀ ਐਕਸਰਸਾਈਜ਼ ਕੀਤੀ, ਇਹ ਚੋਂ ਸਾਨੂੰ ਲੱਭਿਆ ਕੀ ਹੈ? ਕਦੇ ਤਾਂ ਮੁੱਖ ਮੰਤਰੀ ਸਾਹਿਬ ਝੂਠ ਬੋਲ ਗਏ ਕਿ ਜੀ ਉਨੱਤੀ ਮੋਬਾਈਲ ਨੇ, ਫਰਜ਼ ਜਾਮਾ ਤਲਾਸ਼ੀ 'ਚ ਇੱਕ ਮੋਬਾਈਲ ਨਹੀਂ ਮਿਲਿਆ। ਇੱਕ ਸੌ ਇਕਤਾਲੀ ਕਰੋੜ ਦੀ ਗੱਲ ਆਈ, ਕਾਗਜ਼ਾਂ 'ਚ ਇੱਕ ਸੌ ਇਕਤਾਲੀ ਕਰੋੜ ਛੱਡੋ, ਇੱਕ ਰੁਪਈਆ ਹੈ ਨਹੀਂ ਸੀ। ਪੰਜ ਸੌ ਚਾਲੀ ਕਰੋੜ ਦੀ ਗੱਲ ਆਈ, ਉਹ ਕੰਪਨੀਆਂ ਜਿਨ੍ਹਾਂ ਨੂੰ ਬਿਕਰਮ ਮਜੀਠੀਆ ਦੀਆਂ ਪਹਿਲੇ ਦੋ ਤਿੰਨ ਦਿਨ ਸਰਕਾਰ ਪ੍ਰਚਾਰਦੀ ਰਹੀ, ਸਰਕਾਰ ਦਾ ਸੋਸ਼ਲ ਮੀਡੀਆ ਪ੍ਰਚਾਰਦਾ ਰਿਹਾ, ਆਮ ਆਦਮੀ ਪਾਰਟੀ ਪ੍ਰਚਾਰਦੀ ਰਹੀ, ਉਹ ਤਾਂ ਕੰਪਨੀਆਂ ਯੂ ਐਸ ਦੇ ਗੋਰਿਆਂ ਦੀਆਂ ਨਿਕਲੀਆਂ, ਲੈਜੀਟੀਮੇਟ ਕੰਪਨੀਆਂ ਨਿਕਲੀਆਂ। ਉਹ ਕੰਪਨੀਆਂ ਤਾਂ ਭਾਰਤ ਸਰਕਾਰ ਦੀ ਮਨਜ਼ੂਰੀ ਨਾਲ ਬਿਜ਼ਨਸ ਕਰਨ ਵਾਲੀਆਂ ਕੰਪਨੀਆਂ ਸੀ, ਉਹ ਬਿਕਰਮ ਮਜੀਠੀਆ ਨਾਲ ਨਹੀਂ ਜੁੜੀਆਂ। ਫੇਰ ਆ ਕੇ ਮੀਡੀਆ 'ਚ ਇੱਕ ਨਵਾਂ ਝੂਠ ਫੈਲਾਤਾ, ਕਹਿੰਦੇ ਜੀ ਹਿਮਾਚਲ 'ਚ ਸ਼ਿਮਲੇ 'ਚ ਹਜ਼ਾਰ ਏਕੜ ਜ਼ਮੀਨ ਹੈ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਕੀ ਵਿਜੀਲੈਂਸ ਅੱਜ ਕੋਰਟ ਦੇ ਵਿੱਚ ਆਈ, ਕੀ ਬਣਿਆ ਹਜ਼ਾਰ ਏਕੜ ਦਾ? ਜਦਕਿ ਦੋ ਦਿਨ ਤੋਂ ਵਿਜੀਲੈਂਸ ਦੀ ਟੀਮ ਸ਼ਿਮਲੇ ਸ਼ੁਮਲੇ ਘੁੰਮ ਰਹੀ ਹੈ, ਹਜ਼ਾਰ ਏਕੜ ਕਿੱਥੇ ਗਿਆ? ਸੋ ਇਹ ਬੜਾ ਸਪਸ਼ਟ ਹੈ ਕਿ ਹੁਣ ਉਹ ਹਜ਼ਾਰ ਏਕੜ ਵੀ ਗਾਇਬ ਹੋ ਗਿਆ। ਹੁਣ ਉਹ ਹਜ਼ਾਰ ਏਕੜ ਦਾ ਇੱਕ ਵੀ ਕਾਗਜ਼ ਪੰਜਾਬ ਦੀ ਵਿਜੀਲੈਂਸ ਨੂੰ, ਪੰਜਾਬ ਦੀ ਸਰਕਾਰ ਨੂੰ ਨਹੀਂ ਲੱਭਿਆ। ਤਾਂ ਮੁੱਖ ਮੰਤਰੀ ਸਾਹਿਬ, ਇਹ ਸਾਰੇ ਝੂਠ ਤੁਸੀਂ ਔਨ ਰਿਕਾਰਡ ਬੋਲੇ ਨੇ। ਮੈਂ ਪਹਿਲੇ ਦਿਨ ਵੀ ਕਿਹਾ ਸੀ ਕਿ ਜਿਹੜਾ ਡਿਸਪਰਪੋਰਸ਼ਨੇਟ ਐਸੈਟ ਦਾ ਕੇਸ ਹੁੰਦਾ, ਮਤਲਬ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੁੰਦਾ ਹੈ, ਇਹ ਕਾਗਜ਼ਾਂ ਦੇ ਵਿੱਚ ਪ੍ਰੂਵ ਕਰਨਾ ਪੈਂਦਾ। ਗੱਲਾਂ ਤੁਸੀਂ ਕਰ ਗਈਆਂ ਇੱਕ ਸੌ ਇਕਤਾਲੀ ਕਰੋੜ ਦੀਆਂ, ਪੰਜ ਸੌ ਚਾਲੀ ਕਰੋੜ ਦੀਆਂ, ਹਜ਼ਾਰ ਏਕੜ ਦੀਆਂ, ਕਾਗਜ਼ ਤੁਹਾਡੇ ਕੋਲ ਇੱਕ ਨਹੀਂ ਲੱਭਿਆ। ਤੇ ਅੱਜ ਅੰਤ ਦੇ ਵਿੱਚ ਗਿਆਰ੍ਹਵੇਂ ਦਿਨ, ਕਿਉਂਕਿ ਹੁਣ ਲਗਾਤਾਰ ਫਜ਼ੀਹਤ ਹੋ ਰਹੀ ਸੀ, ਕੋਰਟ ਦੇ ਵਿੱਚ ਡਾਕੂਮੈਂਟ ਕੋਈ ਨਹੀਂ ਆ ਰਿਹਾ ਸੀ, ਤਾਂ ਅੱਜ ਸਰਕਾਰ ਨੇ ਇਹ ਕਹਿ ਕੇ ਜੁਡੀਸ਼ੀਅਲ ਕਸਟਡੀ 'ਚ ਭੇਜਤਾ ਕਿ ਅਸੀਂ ਇਹਨਾਂ ਤੋਂ ਹੋਰ ਪੁੱਛਗਿੱਛ ਨਹੀਂ ਕਰਨੀ। ਪਰ ਮੈਂ ਬੜਾ ਸਪਸ਼ਟ ਹਾਂ, ਬਿਕਰਮ ਮਜੀਠੀਆ ਸਾਹਿਬ ਨੇ ਇਹ ਗੱਲ ਕਨਵੇ ਕਰਨ ਨੂੰ ਕਹੀ ਹੈ ਕਿ ਜੋ ਜੋ ਸਰਕਾਰ ਨੇ ਕਿਹਾ, ਮੁੱਖ ਮੰਤਰੀ ਸਾਹਿਬ ਦੀਆਂ ਜਿਹੜੀਆਂ ਚਾਰ ਪੰਜ ਝੂਠ ਨੇ, ਉਨੱਤੀ ਮੋਬਾਈਲ, ਇੱਕ ਸੌ ਇਕਤਾਲੀ ਕਰੋੜ, ਪੰਜ ਸੌ ਚਾਲੀ ਕਰੋੜ, ਹਜ਼ਾਰ ਏਕੜ, ਇੱਕੋ ਕਪੂਰਥਲੇ ਜਿਹੜਾ ਫੋਰਜ ਡਾਕੂਮੈਂਟ ਹੈ, ਜਿਹੜਾ ਮੈਂ ਉਦੋਂ ਵੀ ਦੱਸਿਆ ਸੀ, ਪੱਚੀ ਪਰਸੈਂਟ ਦਾ ਸ਼ੇਅਰ ਜਿਹੜਾ ਗਨੀਵ ਕੌਰ ਜੀ ਦਾ ਦੱਸਿਆ ਸੀ, ਮੈਂ ਉਦੋਂ ਵੀ ਕਿਹਾ ਸੀ ਕਿ ਇੱਕ ਫੋਰਜ ਡਾਕੂਮੈਂਟ ਹੈ। ਇਹ ਡਾਕੂਮੈਂਟ ਜਿਹੜੇ ਜੱਜ ਸਾਹਿਬ ਨੇ ਸਮਨਿੰਗ ਕੀਤੀ ਸੀ ਉਹ ਸਸਪੈਂਡ ਚੱਲ ਰਹੇ ਨੇ, ਹਾਈ ਕੋਰਟ ਨੇ ਉਹਨਾਂ ਦੀ ਵਿਜੀਲੈਂਸ ਇਨਕੁਆਇਰੀ ਖੋਲੀ ਹੈ, ਹੁਣ ਉਹ ਡਾਕੂਮੈਂਟ। ਸੋ ਮੁੱਖ ਮੰਤਰੀ ਸਾਹਿਬ, ਕੇਜਰੀਵਾਲ ਸਾਹਿਬ, ਹੋਰ ਜਿਹੜੇ ਸਰਕਾਰ ਦੇ ਸਰਵੇ ਸਰਵਾ ਕਰਤਾ ਧਰਤਾ, ਇਹ ਪੰਜ ਚੀਜ਼ਾਂ ਦਾ ਝੂਠ ਜਿਹੜਾ ਸਰਕਾਰ ਨੇ ਲਗਾਤਾਰ ਦਸ ਦਿਨ ਤੱਕ ਮੀਡੀਆ 'ਚ ਫੈਲਾਇਆ, ਇਹਦੇ ਸਬੂਤ ਹੁਣ ਆ ਕੇ ਪ੍ਰੈਸ ਕਾਨਫਰੰਸ 'ਚ ਦਿਖਾਓ, ਕਿਉਂਕਿ ਤੁਸੀਂ ਉਹੀ ਗੱਲਾਂ ਸਰਕਾਰ ਦੀਆਂ ਪਹਿਲੇ ਦਿਨੋਂ ਲੱਗੇ ਨੇ, ਸਾਢੇ ਤਿੰਨ ਸਾਲ ਹੋ ਗਏ, ਕਿ ਝੂਠ ਕਿਹੜਾ ਵੱਧ ਬੋਲੂ, ਕੇਜਰੀਵਾਲ ਬੋਲਣਗੇ, ਭਗਵੰਤ ਮਾਨ ਸਾਹਿਬ ਬੋਲਣਗੇ, ਅਮਨ ਅਰੋੜਾ ਜੀ ਬੋਲਣਗੇ ਕਿ ਮੰਤਰੀ ਬੋਲਣਗੇ। ਪਰ ਇਹ ਹੁਣ ਪੰਜ ਚੀਜ਼ਾਂ ਜਿਹੜੀਆਂ ਕਿ ਔਨ ਰਿਕਾਰਡ ਕਹੀਆਂ ਗਈਆਂ, ਜਿਨ੍ਹਾਂ ਦਾ ਮੈਂ ਫੇਰ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਵਿਜੀਲੈਂਸ ਕੋਲੇ ਇੱਕ ਸਬੂਤ ਨਹੀਂ ਲੱਭਿਆ। ਨਹੀਂ ਅੱਜ ਲੈਂਦੇ ਨਾ ਪੁਲਿਸ ਕਸਟਡੀ, ਅੱਜ ਕਹਿੰਦੇ ਨਾ ਕਿ ਜੀ ਇਸ ਦਾ ਹੋਰ ਪੁੱਛਗਿੱਛ ਕਰਨੀ, ਅੱਜ ਆ ਕੇ ਕਹਿੰਦੇ ਨਾ ਜੀ ਪੁੱਛਗਿੱਛ ਖਤਮ ਹੈ, ਕਿਉਂਕਿ ਇਹ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ ਕਿ ਸਰਕਾਰ ਝੂਠ ਫੈਲਾ ਚੁੱਕੀ ਸੀ, ਸਰਕਾਰ ਨੂੰ ਉਹ ਸਮੇਟਣਾ ਔਖਾ ਹੋ ਰਿਹਾ ਸੀ। ਇਹ ਕੇਸਾਂ 'ਚ ਲੱਭਿਆ ਕੱਖ ਨਹੀਂ, ਡਰੱਗ 'ਚ ਡਰੱਗ ਹੈ ਨਹੀਂ, ਡਿਸਪਰਪੋਰਸ਼ਨੇਟ 'ਚ ਐਸੈਟ ਹੈ ਨਹੀਂ, ਤੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਡਰਾਉਣ ਦੀ ਕੋਸ਼ਿਸ਼, ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼, ਜਿਹੜੀ ਕਿ ਕਦੇ ਹੋ ਨਹੀਂ ਸਕਦੀ। ਸੋ ਮੈਂ ਅੱਜ ਜ਼ਿੰਮੇਵਾਰ ਮੀਡੀਆ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਇਹ ਪੰਜ ਸਵਾਲ ਜਿਹੜੇ ਦਸ ਦਿਨਾਂ 'ਚ ਸਰਕਾਰ ਦੇ ਸੋਸ਼ਲ ਮੀਡੀਆ ਨੇ ਉਠਾਏ, ਸਰਕਾਰ ਦੇ ਮੰਤਰੀਆਂ ਨੇ ਉਠਾਏ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਉਠਾਏ, ਇਹ ਪੰਜ ਸਵਾਲ ਆਪਣੇ ਕੋਲੇ ਯਾਦ ਕਰਕੇ ਰੱਖਣੇ ਨੇ, ਇਹ ਨੋਟ ਕਰ ਲੈਣੇ ਨੇ। ਤੇ ਹੁਣ ਇਹ ਗੱਲ ਦਾ ਜਵਾਬ ਸਰਕਾਰ ਨੂੰ ਔਨ ਰਿਕਾਰਡ ਤੱਥਾਂ ਨਾਲ ਦੇਣਾ ਪਊ। ਨਹੀਂ ਬੜੇ ਕਲੀਅਰ ਆ ਕਿ ਜਿਹੜੇ ਚੈਨਲ ਵੀ ਕੁਝ ਦੇਖੋ, ਸਾਰਾ ਮੀਡੀਆ ਨਹੀਂ ਏਦਾਂ ਦਾ ਹੁੰਦਾ। ਮੀਡੀਆ ਨੇ ਬੜੀ ਵਧੀਆ ਜ਼ਿੰਮੇਵਾਰੀ ਨਿਭਾਈ ਹੈ, ਮੀਡੀਆ ਨੇ ਸੱਚ ਦੀ ਆਵਾਜ਼ ਬੁਲੰਦ ਕੀਤੀ ਹੈ, ਪਰ ਇੱਕ ਦੋ ਅਦਾਰੇ ਐਸੇ ਸੀ ਜਿਨ੍ਹਾਂ ਨੇ ਇਸ ਝੂਠ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ, ਸਰਕਾਰ ਦੀ ਗੱਲ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ। ਉਹਦੇ ਲਈ ਵੀ ਅਸੀਂ ਸੋਚ ਰਹੇ ਹਾਂ ਕਿ ਹੁਣ ਡੈਫੇਮੇਸ਼ਨ ਕਰਾਂਗੇ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਬਚਾਅ ਪੱਖ ਵਕੀਲ ਨੇ ਅਰਸ਼ਦੀਪ ਸਿੰਘ ਕਲੇਰ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਜੁੜੇ ਹੋਏ ਨੇ ਤੇ ਉਹਨਾਂ ਦੇ ਬਚਾਅ ਪੱਖ ਵਕੀਲ ਵੀ ਨੇ, ਤਾਂ ਉਹਨਾਂ ਨੇ ਜਿਹੜਾ ਕਿਤੇ ਨਾ ਕਿਤੇ ਆਪਣੇ ਪੱਧਰ ਤੇ ਕਿਹਾ ਵੀ ਜਿਹੜਾ ਸਰਕਾਰੀ ਵਕੀਲ ਨੇ ਬਿਆਨ ਦਿੱਤਾ ਜਾਂ ਉਹ ਦਾਅਵਾ ਕਰ ਰਹੇ ਨੇ ਕਿ ਇੰਨੇ ਕਰੋੜ ਦੀ ਜਿਹੜੀ ਪ੍ਰਾਪਰਟੀ ਦੇ ਕਾਗਜ਼ਾਤ ਨੇ ਅਸੀਂ ਜਿਹੜਾ ਨੇ ਉਹ ਲਿੱਤੇ ਨੇ, ਜਾਂ ਫਿਰ ਜਗ੍ਹਾ ਇਹਨਾਂ ਦੇ ਨਾਮ ਤੇ ਬਣਾਈ ਹੋਈ ਹੈ ਜਾਂ ਇੰਨੇ ਕਰੋੜ ਦੀ ਜਗ੍ਹਾ, ਉਸ ਤੇ ਜਿਹੜਾ ਇਲਜ਼ਾਮ ਨੇ ਉਹ ਲਗਾਏ ਨੇ, ਤਾਂ ਉਹ ਉਸ ਸਬੰਧ ਦੇ ਵਿੱਚ ਉਹ ਡੈਫਾਮੇਸ਼ਨ ਦਾ ਕੇਸ ਵੀ ਜਿਹੜਾ ਦਾਇਰ ਕਰ ਰਹੇ ਨੇ। ਹੋਰ ਬਾਣਾ ਜੀ, ਤੁਹਾਨੂੰ ਲੱਗਦਾ ਵੀ ਸਾਰੇ ਨਿਚੋੜ ਦੀ ਜੇਕਰ ਆਪਾਂ ਗੱਲ ਕੀਤੀ ਜਾਵੇ ਕਿ ਕਿਉਂਕਿ ਦਰਸ਼ਕ ਵੀ ਤਿੰਨ ਚਾਰ ਦਿਨ ਹੋ ਗਏ ਸੋਚ ਰਹੇ ਨੇ ਵਿਕਰਮ ਸਿੰਘ ਮਜੀਠੀਆ, ਵਿਕਰਮ ਸਿੰਘ ਮਜੀਠੀਆ, ਤਸਕਰ ਤਸਕਰ, ਇੱਦਾਂ ਦੀਆਂ ਗੱਲਾਂ ਚੱਲ ਰਹੀਆਂ ਨੇ ਬੜੀਆਂ।
ਹੂੰ ਹੂੰ
ਮੈਨੂੰ ਲੱਗਦਾ ਵੀ ਪ੍ਰਾਪਰਟੀ ਵਾਲਾ ਕੇਸ ਜ਼ਿਆਦਾ ਤੇ ਤਸਕਰ ਵਾਲਾ ਘੱਟ ਲੱਗ ਰਿਹਾ ਕਿ ਨਿਕਲਣਾ ਕੁਝ ਹੈ ਨਹੀਂ।
ਦੇਖੋ, ਇਸ ਕੇਸ 'ਚ ਪਹਿਲੀ ਗੱਲ ਤਾਂ ਨਸ਼ੇ ਵਾਲਾ ਮੁੱਦਾ ਕੋਈ ਹੈ ਹੀ ਨਹੀਂ।
ਹੂੰ
ਨਸ਼ਾ ਤਸਕਰ ਵਾਲਾ ਜਾਂ ਨਸ਼ੇ ਦੀ ਤਸਕਰੀ ਦਾ ਜਾਂ ਡਰੱਗਸ ਦਾ, ਉਹ ਇਸ ਕੇਸ ਨਾਲ ਕੋਈ ਲੈਣਾ ਦੇਣਾ ਨਹੀਂ।
ਹੂੰ
ਇਹ ਵਿਜੀਲੈਂਸ ਵੀ ਕੋਰਟ 'ਚ ਕਹਿ ਚੁੱਕੀ ਹੈ ਪਹਿਲਾਂ ਕਿ ਇਹ ਤਾਂ ਸਿਰਫ ਆਮਦਨ ਤੋਂ ਵੱਧ ਜਾਇਦਾਦ।
ਹੂੰ
ਦੂਜੀ ਗੱਲ, ਜਿਹੜੇ ਨਾਰਮਲ ਕੇਸ ਹੁੰਦੇ ਨੇ ਉਹ ਸਿਰਫ ਬਿਆਨ ਦੇ ਆਧਾਰ ਤੇ, ਤੁਸੀਂ ਬਿਆਨ ਦੇ ਦਿਓ ਕੋਰਟ 'ਚ ਵੀ ਮੈਂ ਇਹਦੇ ਸਾਹਮਣੇ ਦੇਖਿਆ, ਮੈਂ ਇਹਨੂੰ ਕੁੱਟਦੇ ਨੂੰ ਸਾਹਮਣੇ ਦੇਖਿਆ, ਇਹਨੇ ਮੇਰੇ ਸਾਹਮਣੇ ਥੱਪੜ ਮਾਰਿਆ, ਇਹਨੇ ਮੇਰੇ ਸਾਹਮਣੇ ਉਹ ਚੀਜ਼, ਉਹ ਇੱਕ ਅਲੱਗ ਬਿਆਨਾਂ ਦੇ ਆਧਾਰ ਤੇ ਆ। ਪਰ ਜਿਹੜਾ ਕੇਸ ਆਮਦਨ ਤੋਂ ਵੱਧ ਜਾਇਦਾਦ ਦਾ ਹੈ, ਉਹ ਤੁਹਾਨੂੰ ਕਾਗਜ਼ਾਤਾਂ ਦੇ ਫਾਈਲਾਂ ਦੇ ਆਧਾਰ ਤੇ ਲੜਨਾ ਪਊਗਾ।
ਹੂੰ ਤੇ ਕਿੰਨੇ ਦਿਨ ਜੇਲ੍ਹ ਰਹਿਣਗੇ ਜੇਕਰ ਦੱਸੋ ਹੁਣ ਉਹ ਜੇਲ੍ਹ ਦੇ ਵਿੱਚ?
ਨਹੀਂ ਨਹੀਂ, ਦੇਖੋ ਜੇਲ੍ਹ ਤਾਂ ਇਹਦਾ ਅਦਾਲਤ ਦੀ ਮਰਜ਼ੀ ਹੈ ਵੀ ਅਦਾਲਤ ਜਿਹੜਾ ਨਹੀਂ, ਉਹ ਦੇਖੋ ਚੌਦਾਂ ਦਿਨ ਦਾ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਦੋਂ ਕਿਸੇ ਵੀ ਵਿਅਕਤੀ ਨੂੰ, ਇਕੱਲੇ ਮਜੀਠੀਏ ਦੀ ਗੱਲ ਨਹੀਂ, ਜਦੋਂ ਵੀ ਕਿਸੇ ਵਿਅਕਤੀ ਨੂੰ ਜੇਲ੍ਹ ਭੇਜਿਆ ਜਾਂਦਾ, ਉਹਨਾਂ ਦੀ ਜਿਹੜੀ ਨਿਆਂਇਕ ਹਿਰਾਸਤ ਹੁੰਦੀ ਹੈ, ਉਹ ਪਹਿਲੀ ਨਿਆਂਇਕ ਹਿਰਾਸਤ ਚੌਦਾਂ ਦਿਨ ਦੀ ਹੋਏਗੀ, ਉਸ ਤੋਂ ਬਾਅਦ ਫਿਰ ਅਗਲੀ ਡੇਟ ਜਿਹੜੀ ਚੌਦਾਂ ਦਿਨ ਦੀ ਪਏਗੀ।
ਓਕੇ, ਨਹੀਂ, ਜਿਹੜਾ ਚੌਦਾਂ ਦਿਨ ਦੀ ਗੱਲ ਕੀਤੀ ਅੱਜ। ਹਾਂ ਹੂੰ ਹੂੰ
ਮਤਲਬ ਕਿ ਹੁਣ ਚੌਦਾਂ ਚੌਦਾਂ ਦਿਨਾਂ ਬਾਅਦ ਜਿਹੜੀਆਂ ਇਹਨਾਂ ਦੀਆਂ ਤਰੀਕਾਂ ਕੋਰਟਾਂ 'ਚ ਪੈਣਗੀਆਂ, ਉਸ ਤੋਂ ਬਾਅਦ ਫਿਰ ਚਲਾਨ ਪੇਸ਼ ਹੋਏਗਾ। ਹੁਣ ਚਲਾਨ ਕਦੋਂ ਪੇਸ਼ ਹੁੰਦਾ, ਕਿਵੇਂ ਹੋਣਾ, ਮਹੀਨੇ ਨੂੰ ਹੋਏਗਾ ਕਿ ਵੀਹ ਦਿਨ ਨੂੰ ਹੋਏਗਾ, ਜਾਂ ਉਹ ਚਲਾਨ ਦੇ ਵਿੱਚ ਕੀ ਹੋਏਗਾ, ਕਿਹੜੇ ਕਾਗਜ਼ ਉਹ 'ਚ ਰੱਖੇ ਜਾਣਗੇ, ਇਹ ਤਾਂ ਜ਼ਿਆਦਾ ਸਰਕਾਰੀ ਵਕੀਲ ਦੱਸ ਸਕਦੇ ਨੇ ਜਾਂ ਵਿਜੀਲੈਂਸ ਦੱਸ ਸਕਦੀ ਹੈ। ਜਿਵੇਂ ਅੱਜ ਉਹਨਾਂ ਨੇ ਮੰਗ ਵੀ ਕੀਤੀ ਹੈ ਅਰਸ਼ਦੀਪ ਕਲੇਰ ਨੇ, ਉਹ ਕਹਿੰਦੇ ਵੀ ਜਿਸ ਹਿਸਾਬ ਦੇ ਨਾਲ ਤੁਸੀਂ ਪਹਿਲਾਂ ਕਹਿ ਰਹੇ ਸੀ ਵੀ ਜਾਂਚ ਚੱਲ ਰਹੀ ਆ,
ਹੂੰ
ਰਿਮਾਂਡ ਦੇ ਵਿੱਚ ਦੇਖ ਰਹੇ ਹਾਂ ਮਜੀਠੀਆ ਕੀ ਬੋਲੇਗਾ ਜਾਂ ਜਿਹੜੇ ਕਾਗਜ਼ ਮਿਲੇ ਨੇ ਹੁਣ ਲੈ ਕੇ ਜਾ ਰਹੇ ਆ ਇਹਨਾਂ ਨੂੰ ਕੀ ਮਿਲਣਗੇ, ਤਾਂ ਉਹਨਾਂ ਨੇ ਕਿਹਾ ਕਿ ਹੁਣ ਤੁਸੀਂ ਇਕੱਠੇ ਹੋ ਕੇ ਸਾਨੂੰ ਇੱਕ ਗੱਲ ਦੱਸੋ ਕਿ ਗਿਆਰਾਂ ਦਿਨ ਦੇ ਪੁਲਿਸ ਰਿਮਾਂਡ ਦੇ ਵਿੱਚ ਬਿਕਰਮ ਮਜੀਠੀਆ ਤੋਂ ਬਰਾਮਦਗੀ ਕੀ ਹੋਈ ਹੈ, ਵੀ ਇਹ ਤੁਸੀਂ ਥੋੜਾ ਜਿਹਾ ਜਿਹੜਾ ਚਾਨਣਾ ਅੰਕੜਿਆਂ ਦੇ ਆਧਾਰ ਤੇ ਪਾਓ।
ਕੀ ਹੈ? ਬਿਲਕੁਲ ਹੂੰ
ਇਹ ਉਹਨਾਂ ਨੇ ਮੰਗ ਵੀ ਕੀਤੀ। ਔਰ ਦੂਜੀ ਗੱਲ ਉਹਨਾਂ ਨੇ ਇਹ ਵੀ ਕਿਹਾ ਕਿ ਹਰ ਚੀਜ਼ ਤੇ ਪੰਜਾਬ ਸਰਕਾਰ ਲਾਈਵ ਹੁੰਦੀ ਹੈ, ਖਾਸ ਕਰਕੇ ਤੋਂ ਤੁਹਾਡੇ ਯਾਦ ਹੋਣਾ ਕਿ ਬਿਕਰਮ ਮਜੀਠੀਆ ਮਾਮਲੇ ਤੇ ਵੀ ਇਸ ਤੋਂ ਪਹਿਲਾਂ ਦੋ ਤਿੰਨ ਜਿਹੜੇ ਮੰਤਰੀ ਹੈ ਉਹ ਲਾਈਵ ਹੋ ਚੁੱਕੇ ਆ, ਪ੍ਰੈਸ ਕਾਨਫਰੰਸ ਕਰ ਚੁੱਕੇ ਆ।
ਹੂੰ ਇਸ ਤੇ ਉਹ ਲਾਈਵ ਹੋ ਚੁੱਕਿਆ। ਹੂੰ
ਤਾਂ ਇਸ ਕਰਕੇ ਉਹ ਕਹਿੰਦੇ ਵੀ ਇਹਨੂੰ ਤੁਸੀਂ ਦੱਸੋ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਮਿਲਿਆ ਕੀ ਹੈ।
ਹਾਂ ਵੀ ਕੀ ਕੁਝ ਮਿਲਿਆ ਕੋ। ਬਿਲਕੁਲ
ਠੀਕ ਹੈ, ਤਾਂ ਇਹ ਇਸ ਗੱਲ ਹੁਣ ਦੇਖੋ ਮੰਤਰੀ ਲਾਈਵ ਹੁੰਦੇ ਆ ਜਾਂ ਉਹ ਕੀ ਕਹਿਣਗੇ, ਉਹ ਵੀ ਜਿਹੜੀ ਜਾਣਕਾਰੀ ਹੈ ਤੁਹਾਨੂੰ ਜਿਹੜੀ ਉਹ ਆਪਾਂ ਬਾਅਦ ਚ ਦੇਖਦੇ ਦਰਸ਼ਕਾਂ ਨੂੰ ਦੱਸਾਂਗੇ।
ਠੀਕ ਹੈ ਰਪਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਨੂੰ ਲੈ ਕੇ ਜਿਹੜੀ ਜਾਣਕਾਰੀ ਉਹ ਤੁਹਾਡੇ ਤੱਕ ਸਾਂਝੀ ਕੀਤੀ ਹੈ, ਕਿਉਂਕਿ ਹੁਣ ਉਹ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਨਾਭੇ ਜੇਲ੍ਹ ਦੇ ਵਿੱਚ ਰਹਿਣਗੇ, ਤਾਂ ਉਸ ਤੋਂ ਬਾਅਦ ਕੀ ਕਾਰਵਾਈ ਹੋਵੇਗੀ ਉਹ ਵੀ ਮੁੜ ਦੁਬਾਰਾ ਅਸੀਂ ਤੁਹਾਨੂੰ Bolda Punjab ਦੇ ਵਿੱਚ ਜਿਹੜੀ ਸੰਖੇਪ ਜਾਣਕਾਰੀ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.